ਗਰਨਪ੍ਰਮਿੰਦਰ ਸਿੰਘ ਜੀ ਆ ਮੈਂ ਬਸ ਸਰਤੂ ਹੀ ਆ ਤੇ ਅੱਜ ਸਾਡੇ ਇੱਕ ਮਾਲ ਕੰਤਨ ਸਾਹਿਬ ਜੀ ਗੁਰਬੰਧਰੀ ਜੀ ਜੰਗਿਆਲਾ ਸੀ ਕਿ ਸੰਤਾਂ ਦਰਵਾਜ਼ਾ ਸੱਜਣ ਸ੍ਰੀ ਹਰਮੰਦਰ ਸਾਹਿਬ ਵਿੱਚ ਬੜੀ ਸ਼ਰਧਾ ਭਾਵਨਾ ਮਨਾ ਰਹੀਆਂ ਨੇ ਤੇ ਦੂਰੋਂ ਦੂਰੋਂ ਸਾਰੀ ਦੁਨੀਆ ਤੋਂ ਆਲਵਟ ਤੋਂ ਸੰਤ ਇੱਥੇ ਆਈ ਹੈ ਦਰਸ਼ਨ ਕਰਨ ਆਈ ਹੈ ਉਹ ਰਹਿਰਾ ਸਾਹਿਬ ਤੋਂ ਉਪਰੰਤ ਅਛਿਵਾਈ ਕੀਤੀ ਗਈ ਹੈ ਇਹ ਸਾਰੀ ਸੰਤ ਨੇ ਮਨਮੋਹਕ ਨਜ਼ਾਰਾ ਦਾ ਆਨੰਦ ਮਾਣਿਆ ਬਾਕੀ ਸਭ ਸੰਤਾਂ ਨੂੰ ਵਧਾਈਆਂ ਸਾਧ ਸੰਤਾਂ ਨੂੰ ਇਹ ਕਹਿੰਦਾ ਕਿ ਜੁਰੂ ਕਰਾਂ ਸ਼ਾਂਤੀ ਬਣਾਈ ਰੱਖੋ ਸ਼ਾਂਤੀ ਰਹੋ ਸਾਰੀ ਜਗਤ ਵਿੱਚ ਸ਼ਾਂਤੀ ਵਰਤੇ ਤੇ ਦੇਰ ਤੇ ਫਤਿਹ ਜਲਮ ਦਾ ਨਾਸ ਹੋਵੇ ਅਸਵਰੀਏ ਖਾਲਸਾ ਪੰਥ ਦੀ ਜੱਦੀ ਕਲਾ ਵਾਸਤੇ ਇਸੇ ਪਾਸਾ ਨੇ ਸਾਹਿਬ ਜੀ ਗੋਬਿੰਦ ਸਿੰਘ ਜੀ ਨੇ ਫਟਨਾ ਸਾਹਿਬ ਦੇ ਅਵਤਾਰ ਧਾਰਿਆ ਇਸੇ ਪਾਸਾ ਜਿਵੇਂ ਜ਼ਾਲਮ ਜ਼ੁਲਮ ਦੇ ਨਾਸ ਕਰਕੇ ਸੱਚੇ ਪਾਸਾਰੇ ਸਰਬੱਤ ਦੇ ਭਲੇ ਵਾਸਤੇ ਇਹ ਖਾਲਸਾ ਪੰਥ ਦੀ ਨਹੀਂ ਪ੍ਰਸਰ ਰਹੀ 1709 ਬਠਾਕੀ ਆਦੇ ਨਾਮ ਪੁਛਾ ਉਹ ਅਮਰ ਚਾਇਆ ਗਿਆ ਅੱਜ ਦੇ ਦਿਨ ਸਰਬਤ ਸੰਗਤ ਵੱਲੋਂ ਸਿੱਤੇ ਪਾਸਾ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਸਾਰੇ ਨਮਸਤਕ ਹੋਈਆਂ ਹਨ ਤੇ ਨਾਮ ਬਾਨੀ ਦੇ ਨਾਲ ਸਿੱਤੇ ਪਾਸਾ ਸਰਬਤ ਦੇ ਭਲੇ ਖਾਲਸਾ ਪੰਥ ਅਤੇ ਦੇਸ਼ ਕੌਮ ਦੀ ਚੱਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਜੀ ਸਿੱਤੇ ਪਾਸ਼ਾ ਦੀ ਚੜ੍ਹਦੀ ਕਲਾ ਮੇਰੇ ਦਾਤੇ ਦੀ ਜਿੰਨੇ ਸਾਰੀ ਦੁਨੀਆ ਉਤੇ ਕਮਾਲ ਕਰ ਦਿੱਤੀ ਆ ਮੈਂ ਸਾਰੀਆਂ ਸੰਗਤਾਂ ਨੂੰ ਅਮਰਤ ਛਕੋ ਗੁਰੂ ਵਾਲੇ ਬਣੋ ਤੇ ਗੁਰੂ ਦੀ ਚੜ੍ਹਦੀ ਕਲਾ ਹਾਸਲ ਕਰੋ ਇਸ ਤੋਂ ਵੱਡਾ ਕੋਈ ਕੰਮ ਨਹੀਂ ਜੇ ਇਸ ਤੋਂ ਵੱਡਾ ਕੋਈ ਹੋਰ ਨੇਮ ਨਹੀਂ ਜੇ ਗੁਰੂ ਪਾਸ਼ਾ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਸ਼ਾ ਬਯੰਤ ਦਾਤੇ ਆ ਜਿਨੇ ਬਯੰਤ ਸੰਗਤਾਂ ਨੂੰ ਤਾਰਿਆ ਕਿਸੇ ਨਾਲ ਕੋਈ ਨਿਰਭਾਉ ਨਿਰਵੈਰ ਅਕਾਲ ਮੂਰਤ ਐਜੂਨੀ ਸਹਿਬਾਂ ਗੁਰ ਪ੍ਰਸਾਦ ਤਨ ਤਨ ਗੁਰਾਮ ਦਾ ਸੱਚੇ ਪਾਸ਼ਾ ਦੇ ਦਰ ਤੇ ਖਲੋ ਕੇ ਇਹ ਗੱਲ ਕਹਿੰਨੇ ਆ ਕਿ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੋ ਜਾਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਸ਼ਾ ਉਹਨੂੰ ਕਿਸੇ ਗੱਲ ਦੀ ਥੋੜਨੀ ਰਹਿਣ ਦੇਣਗੇ ਉਹਦੇ ਭੰਡਾਰੇ ਭਰ ਦੇਣਗੇ ਉਹਦੀਆਂ ਚੜ੍ਹਦੀਆਂ ਕਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਬੀ ਨਾਮ ਦੱਸਦੇ ਬਲਵਿੰਦਰ ਸਿੰਘ ਜੀ ਹਰਮਿੰਦਰ ਸਿੰਘ ਜੀ ਆ ਮੈਂ ਬਸ ਸਰਤੂ ਹੀ ਆ ਤੇ ਅੱਜ ਸਾਡੇ ਇੱਕ ਮਾਲ ਤੰਤਨ ਸਾਹਿਬ ਜੀ ਗੁਰਦੈਸ਼ੀ ਜੀ ਦਾ ਜੰਗਿਆਲਾ ਸੀ ਕਿ ਸੰਕਤਾਂ ਦਰਵਾਸਰ ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਬੜੀ ਸ਼ਰਧਾ ਭਾਵਨਾ ਮਨਾ ਰਹੀਆਂ ਨੇ ਤੇ ਦੂਰੋਂ ਦੂਰੋਂ ਸਾਰੀ ਦੁਨੀਆ ਤੋਂ ਆਲਵੜ ਤੋਂ ਸੰਤ ਇੱਥੇ ਆਈ ਹੈ ਦਰਸ਼ਨ ਕਰਨ ਆਈ ਹੈ ਉਹ ਰਹਿਰਾ ਸਾਹਿਬ ਤੋਂ ਉਪਰੰਤ ਅੱਛਿ ਬਾਈ ਕੀਤੀ ਗਈ ਹੈ ਕਿ ਸਾਰੀ ਸੰਤ ਨੇ ਮਨਮੋਹਕ ਨਜ਼ਾਰਾ ਦਾ ਆਨੰਦ ਮਾਣਿਆ ਬਾਕੀ ਸਭ ਸੰਤਾਂ ਨੂੰ ਬਧਾਈਆਂ ਇਸਾਦ ਸੰਤ ਉਹ ਨਹੀਂ ਕਹਿੰਦਾ ਕਿ ਜੁਰੂ ਕਰਾਂ ਸ਼ਾਂਤੀ ਬਣਾਈ ਰੱਖੋ ਸ਼ਾਂਤੀ ਰਵਸਾਰ ਜੇ ਕੋਈ ਸ਼ਾਂਤੀ ਵਰਤੇ ਤੇ ਦੇਖ ਤੇ ਫਤਿਹ ਜਨਮ ਦਾ ਨਾਸ ਹੋ ਅਸਪਰੀ ਖਾਲਸਾ ਪੰਥ ਦੀ ਚਰਦੀ ਕਲਾ ਵਾਸਤੇ ਸਿੱਖੇ ਪਾਸਾ ਨੇ ਸਭ ਚੋ ਗੋਬ ਸਿੰਘ ਜੀ ਨੇ ਫਤਨਾ ਸਾਹਿਬ ਦੇ ਹਸਪਤਾਲ ਧਾਰਿਆ ਸਿੱਖੇ ਪਾਸਾ ਜੀ ਨੇ ਜ਼ਾਲਮ ਜ਼ੁਲਮ ਦੇ ਨਾਸ ਕਰਕੇ ਸਿੱਖੇ ਪਾਸਾ ਸਰਬੱਤ ਦੇ ਭਲੇ ਵਾਸਤੇ ਇਹ ਖਾਲਸਾ ਪੰਥ ਦੀ ਨਹੀਂ ਪ੍ਰਸਤ ਰੱਖ 1400 ਨਵੇਂ ਬਠੀ ਅੱਜ ਦੇ ਨਾਮ ਪੁਛਾ ਉਹ ਅਮਰ ਕਾਇਆ ਗਿਆ ਕਿ ਅੱਜ ਦੇ ਦਿਨ ਸਰਬਤ ਸੰਗਤ ਵੱਲੋਂ ਸਿੱਤੇ ਪਾਸਾ ਅਮਤ ਵੇਲੇ ਤੋਂ ਲੈ ਕੇ ਹੁਣ ਤੱਕ ਸਾਰੀ ਨਮਸਤਕ ਹੋਈਆਂ ਹਨ ਤੇ ਨਾਮ ਬਾਰੀ ਦੇ ਨਾਲ ਸਿੱਤੇ ਪਾਸਾ ਸਬਤ ਦੇ ਭਲੇ ਖਾਲਸਾ ਪੰਥ ਅਤੇ ਦੇਸ਼ ਕੌਮ ਦੀ ਚੱਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਜੀ ਸਿੱਤੇ ਪਾਸ਼ਾ ਦੀ ਚੜ੍ਹਦੀ ਕਲਾ ਮੇਰੇ ਦਾਤੇ ਦੀ ਜਿੰਨੇ ਸਾਰੀ ਦੁਨੀਆ ਉਤੇ ਕਮਾਲ ਕਰ ਦਿੱਤੀ ਆ ਮੈਂ ਸਾਰੀਆਂ ਸੰਗਤਾਂ ਨੂੰ ਅਮਰਤ ਛਕੋ ਗੁਰੂ ਵਾਲੇ ਬਣੋ ਤੇ ਗੁਰੂ ਦੀ ਚੜ੍ਹਦੀ ਕਲਾ ਹਾਸਲ ਕਰੋ ਇਸ ਤੋਂ ਵੱਡਾ ਕੋਈ ਕੰਮ ਨਹੀਂ ਜੇ ਇਸ ਤੋਂ ਵੱਡਾ ਕੋਈ ਹੋਰ ਨਾਮ ਨਹੀਂ ਜੇ ਗੁਰੂ ਪਾਸ਼ਾ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਸ਼ਾ ਬਯੰਤ ਦਾਤੇ ਆ ਜਿਨੇ ਬਯੰਤ ਸੰਗਤਾਂ ਨੂੰ ਤਾਰਿਆ ਕਿਸੇ ਨਾਲ ਕੋਈ ਨਿਰਭਾਉ ਨਿਰਵੈਰ ਅਕਾਲ ਮੂਰਤ ਜੁਨੀ ਸਹਬਾਂ ਗੁਰ ਪ੍ਰਸਾਦ ਤਨ ਤਨ ਗੁਰਾਮ ਦਾ ਸੱਚੇ ਪਾਸ਼ਾ ਦੇ ਦਰ ਤੇ ਖਲੋਗੇ ਇਹ ਗੱਲ ਕਹਿੰਨੇ ਆ ਕਿ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੋ ਜਾਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਸ਼ਾ ਉਹਨੂੰ ਕਿਸੇ ਗੱਲ ਦੀ ਥੋੜਨੀ ਰਹਿਣ ਦੇਣਗੇ ਉਹਦੇ ਭੰਡਾਰੇ ਭਰ ਦੇਣਗੇ ਉਹਦੀਆਂ ਚੜ੍ਹਦੀਆਂ ਕਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬੇ ਨਾਮ ਦੱਸਦੇ ਬਲਵਿੰਦਰ ਸਿੰਘ ਜੀ